ਹੈਗਾ ਗਰੀਬਾਂ ਨੂੰ ਕੁੱਟਣ ਲਈ, ਗਰੀਬਾਂ ਨੂੰ ਸਜ਼ਾ ਦੇਣ ਲਈ। ਇਹਨਾਂ ਨੂੰ ਪਹਿਲਾਂ ਦੱਸਿਆ ਜਾਵੇ, ਪਹਿਲਾਂ ਪੁੱਛਿਆ ਜਾਵੇ ਕਿ ਕੋਈ ਅਧਿਕਾਰੀ ਜਵਾਬ ਦੇ ਸਕਦਾ ਜੀ ਇਸ ਗੱਲ ਦਾ ਕਿ ਕਿਉਂ ਨਹੀਂ ਮਿਲਣ ਦਿੱਤਾ ਜਾ ਰਿਹਾ? ਕੋਈ ਇਹਨਾਂ ਦੇ ਕੋਲ ਜਵਾਬ ਨਹੀਂ, ਸਿਰਫ ਇੱਕੋ ਹੀ ਬਹਾਨਾ ਕਿ ਸਾਨੂੰ ਉੱਪਰੋਂ ਆਰਡਰ ਨੇ, ਸਾਨੂੰ ਉੱਪਰੋਂ ਆਰਡਰ ਨੇ। ਉੱਪਰੋਂ ਆਰਡਰ ਕਿਹਦੇ ਆ? ਜਿਨ੍ਹਾਂ ਦੇ ਆਰਡਰ ਨੇ ਫਿਰ ਉਹਨਾਂ ਨੂੰ ਲਿਆ ਕੇ ਖੜਾਓ ਉਹਨਾਂ ਨੂੰ ਵੀ ਇੱਥੇ। ਸੋ ਇਹ ਸ਼ਰੇਆਮ ਇਹ ਧੱਕਾ ਹੈ ਤੇ ਆਪਾਂ ਤਾਂ ਫਿਰ ਜਾਂ ਤੇ ਫਿਰ ਸਾਨੂੰ ਅਸੀਂ ਵੀ ਫਿਰ ਅਸੀਂ ਤੇ ਅੱਗੇ ਜਾਵਾਂਗੇ ਯਾਰ। ਜਾਂ ਸਾਨੂੰ ਮੰਨ ਲਈਏ ਗੱਲ ਕਰਨੀ ਚਲੋ ਨਹੀਂ, ਇਹ ਵਜ੍ਹਾ ਹੋ ਨਹੀਂ ਸਕਦੀ ਯਾਰ, ਤੁਸੀਂ ਕਿਉਂ ਨਹੀਂ ਮਿਲ ਸਕਦੇ? ਤੁਸੀਂ ਇਦਾਂ ਦੀ ਗੱਲ ਕੋਈ ਨਹੀਂ। ਆ ਮੇਰਾ ਫੋਨ ਫੜਿਓ ਯਾਰ।
ਅੰਕਲ, ਸਾਈਡ ਤੋਂ।
ਨਹੀਂ ਯਾਰ, ਤੁਸੀਂ ਇੱਕ ਮਿੰਟ ਰੁਕੋ ਯਾਰ। ਤੁਸੀਂ ਇਹ ਤੁਹਾਨੂੰ ਇੰਨਾ ਹੈਗਾ, ਤੁਸੀਂ ਨਾਕਾ ਲਾ ਕੇ ਕਿਉਂ ਖੜੇ ਹੋ? ਪੇਸ਼ੈਂਟਾਂ ਨੂੰ ਤੁਸੀਂ ਪਰੇਸ਼ਾਨ ਕਰ ਰਹੇ ਹੋ। ਇੰਨੇ ਐਮਰਜੈਂਸੀ 'ਚ ਪੇਸ਼ੈਂਟ ਆ ਰਹੇ ਨੇ, ਪੰਜਾਬ ਪੁਲਿਸ ਨਾਕਾ ਲਾ ਕੇ ਤੇ ਇਹਨਾਂ ਮਰੀਜ਼ਾਂ ਨੂੰ ਤੰਗ ਕਰ ਰਹੀ ਹੈ ਇੱਥੇ ਮੂਹਰੇ। ਇਹ ਕੋਈ ਗੱਲ ਕਰਨ ਵਾਲੀ ਹੈ ਕੋਈ? ਹਟੋ ਯਾਰ ਤੁਸੀਂ, ਮਤਲਬ ਇਹ ਵਾਲੀ ਗੱਲ ਹੈ ਕਿ ਗਿੱਲ ਸਾਹਿਬ ਯਾਰ, ਇਹ ਕੰਮ ਨਹੀਂ ਚੱਲਣਾ ਯਾਰ।
ਉਹ ਗੱਲ
ਪਲੀਜ਼ ਪਲੀਜ਼ ਯਾਰ, 2 ਮਿੰਟ ਯਾਰ। ਨਹੀਂ ਨਹੀਂ, ਤੁਸੀਂ ਆਓ, 2 ਮਿੰਟ ਪਲੀਜ਼ ਆਓ ਯਾਰ।
ਆ ਜਾਓ, ਆਪਾਂ ਇੱਧਰ ਅੰਦਰ ਦਾ ਸਾਨੂੰ ਅਲਾਊਡ ਹੈ ਜੀ।
ਨਹੀਂ, ਪਰ ਤੁਸੀਂ ਜਾਂ ਤਾਂ ਫਿਰ ਇੱਧਰ ਪਹਿਲਾਂ ਜਵਾਬ ਦਿਓ, ਵਜ੍ਹਾ ਕੀ?
ਨਹੀਂ, ਸਾਨੂੰ ਅਲਾਊਡ
ਨਹੀਂ ਨਹੀਂ ਯਾਰ, ਫਿਰ ਉਹਨਾਂ ਨੂੰ ਬੁਲਾਓ ਜਿਹੜੇ ਸੀਨੀਅਰ ਨੇ ਯਾਰ।
ਮੈਂ ਉਹੀ ਤੁਸੀਂ ਗੱਲ ਕਹਿ ਦਿੱਤਾ, ਤੁਸੀਂ ਫੋਨ ਤੇ ਗੱਲ ਕਰ ਲਓ ਉਹਨਾਂ ਨਾਲ।
ਪਰ ਮੇਰੀ ਗੱਲ ਉਹ ਕਿਉਂ ਮੰਨਣਗੇ? ਡਿਊਟੀ ਅਫਸਰ ਤੁਸੀਂ ਹੋ ਯਾਰ, ਇਹ ਤਾਂ ਤੁਸੀਂ ਕਰੋਗੇ ਨਾ ਇਹ ਤਾਂ। ਉਹ ਨਹੀਂ, ਉੱਥੇ ਅਸੀਂ ਉਹਨਾਂ ਦੇ ਕੋਲ ਹੀ ਬਹਿ ਜਾਂਦੇ। ਨਹੀਂ, ਫਿਰ ਜਾਂ ਤੇ ਫਿਰ ਉਹੀ ਤੌਰ ਤਰੀਕਾ, ਅਸੀਂ ਤਾਂ ਉਹਨਾਂ ਦੇ ਨਾਲ ਆ ਯਾਰ। ਫਿਰ ਇਹ ਗੱਲ ਹੁਣ ਜੇ ਅਸੀਂ ਆਪਣੇ ਆਗੂ ਦਾ ਯਾਰ ਹਾਲ ਵੀ ਨਹੀਂ ਪੁੱਛ ਸਕਦੇ, ਜਾਂ ਤਾਂ ਤੁਸੀਂ ਮੰਨੋ ਕਿ ਉਹਨਾਂ ਨੂੰ ਅਗਵਾ ਕਰਕੇ ਰੱਖਿਆ ਉਹਨਾਂ ਨੂੰ। ਇਹ ਕੋਈ ਇਲਾਜ ਥੋੜੀ ਹੋ ਰਿਹਾ ਯਾਰ। ਜੇ ਕੋਈ ਇਲਾਜ ਹੋ ਰਿਹਾ ਤਾਂ ਫਿਰ ਤਾਂ ਸਾਨੂੰ ਮਿਲ ਦਿੱਤਾ ਜਾਵੇ। ਸਾਨੂੰ ਉਹਨਾਂ ਦਾ ਹਾਲ ਚਾਲ ਪੁੱਛਣ ਦਾ ਕੀ ਅਧਿਕਾਰ ਕੋਈ ਨਹੀਂ?
ਬਾਕੀ ਮਰੀਜ਼ਾਂ ਨੂੰ ਤੇ ਮਿਲ ਸਕਦੇ ਨੇ ਪਰਿਵਾਰਕ ਮੈਂਬਰ, ਅਸੀਂ ਕਿਉਂ ਨਹੀਂ ਮਿਲ ਸਕਦੇ?
ਨਹੀਂ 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 ਯਾਰ, ਇਦਾਂ ਨਹੀਂ ਗੱਲ ਹੈਗੀ, ਇਦਾਂ ਨਹੀਂ ਗੱਲ ਹੈਗੀ ਯਾਰ। 2 ਮਿੰਟ ਪਲੀਜ਼ ਯਾਰ।
ਆ ਜਾਓ ਪ੍ਰਧਾਨ ਜੀ, ਆਪਾਂ
ਨਹੀਂ ਨਹੀਂ, ਐਡੀ ਛੇਤੀ ਨਹੀਂ ਨਿਕਲਣਾ ਯਾਰ, ਐਡੀ ਛੇਤੀ ਨਹੀਂ ਨਿਕਲਣਾ ਯਾਰ, ਨਹੀਂ ਨਿਕਲਣਾ ਯਾਰ। ਗਿੱਲ ਸਾਹਿਬ, ਤੁਸੀਂ ਯਾਰ ਇਹ ਨਹੀਂ ਗੱਲ ਹੈਗੀ, ਪਲੀਜ਼ ਪਲੀਜ਼।
ਆ ਜਾਓ, ਆ ਜਾਓ।
ਉਹ ਨਹੀਂ, 2 ਮਿੰਟ ਯਾਰ ਤੁਸੀਂ।
ਉਹ ਨਹੀਂ ਜਾਣ ਦੇਣਾ।
ਉਹ ਯਾਰ, ਉਹ ਇੱਥੇ ਥੋੜੀ ਹੈ ਗਿੱਲ ਸਾਹਿਬ, ਨਹੀਂ ਯਾਰ, ਪਲੀਜ਼ ਪਲੀਜ਼ ਯਾਰ। ਉਹ ਯਾਰ, ਹੱਦ ਹੋ ਗਈ ਹੈ।
ਆ ਜਾਓ, ਆ ਜਾਓ।
ਨਹੀਂ ਯਾਰ, ਤੁਸੀਂ ਕਿੱਡੀ ਮਤਲਬ ਇਹ ਜਿਹੜੀ ਸ਼ਰੇਆਮ। ਨਹੀਂ, ਤੁਸੀਂ ਜਦੋਂ ਤੁਹਾਡੇ ਅਧਿਕਾਰ ਖੇਤਰ 'ਚ ਹੀ ਨਹੀਂ ਹੈਗਾ ਤੁਹਾਡੇ 'ਚ ਕੋਈ, ਤੇ ਤੁਸੀਂ ਕੀ ਕਰੋਗੇ ਤੁਸੀਂ? ਨਹੀਂ ਰੁਕੋ ਯਾਰ, ਪਲੀਜ਼ ਯਾਰ। ਯਾਰ, ਇਹਦਾ ਮਤਲਬ ਇਹ ਥੋੜੀ ਹੈ ਵੀ ਜੇ ਅਸੀਂ ਇੱਕ ਦੋ ਤੁਸੀਂ ਮੈਨੂੰ ਤੁਸੀਂ ਬਣਾਉਣੀ ਲਾਓ ਵੀ ਯਾਰ।
ਆ ਜਾਓ ਪ੍ਰਧਾਨ ਜੀ, ਉੱਥੇ ਬਹਿ ਕੇ ਗੱਲ ਕਰਦੇ ਆਪਾਂ ਗੱਲ ਕਰਦੇ ਹਾਂ, ਬਹਿ ਕੇ ਗੱਲ
ਗੱਲ ਤੁਸੀਂ ਜਾਂ ਤਾਂ ਆਪਣੇ ਸੀਨੀਅਰ ਬੁਲਾਓ ਜਾਂ ਜਿੰਨਾ ਰੋਕਿਆ ਉਹਨਾਂ ਨੂੰ ਬੁਲਾਓ। ਨਹੀਂ ਨਹੀਂ, ਉਹਨਾਂ ਨੂੰ ਬੁਲਾਓ। ਨਹੀਂ ਨਹੀਂ, ਜਦੋਂ ਤੁਹਾਡਾ ਅਧਿਕਾਰ ਹੀ ਕੋਈ ਨਹੀਂ ਹੈਗਾ। ਨਹੀਂ ਐਸਪੀ ਸਾਹਿਬ, ਜਾਂ ਤਾਂ ਆਪਣੇ ਸੀਨੀਅਰ ਬੁਲਾਓ।
ਉਹ ਦੇਖੋ, ਦੇਖੋ, ਦੇਖੋ।
ਨਹੀਂ ਨਹੀਂ ਨਹੀਂ, ਉਹ ਯਾਰ, ਫਿਰ ਤੁਸੀਂ ਉਹ ਕੰਮ ਕਰਨਾ ਨਾ ਬਿਲਕੁਲ ਨਹੀਂ। ਤੁਹਾਨੂੰ ਪਤਾ ਤੁਸੀਂ ਫਿਰ ਜਿਹੜਾ ਜਿਹੜਾ ਤੁਸੀਂ ਅੱਗੇ ਕੰਮ ਕਰ ਰਹੇ ਤੇ ਕੋਈ ਤੁਹਾਡੇ ਵਾਲੇ ਕੋਈ ਪੈਰ ਵਾਲੀ ਗੱਲ ਹੀ ਨਹੀਂ। ਤੁਸੀਂ ਆਗੂ ਨੂੰ ਲਿਆ ਕੇ ਅਗਵਾ ਕਰਕੇ ਰੱਖੋ, ਅਸੀਂ ਤੁਹਾਡੇ ਆਖੇ ਲੱਗੀ ਜਾਈਏ। ਅਸੀਂ ਸਾਨੂੰ ਮਿਲਾਓ ਯਾਰ, ਮਿਲਾਓ ਮਿਲਾਓ, ਇੱਥੇ ਮਿਲਾਓ, ਨਹੀਂ ਤਾਂ ਇੱਥੇ ਦਰਵਾਜ਼ੇ, ਨਹੀਂ ਤਾਂ ਇੱਥੇ ਦਰਵਾਜ਼ੇ 'ਚ ਬੈਠ ਜਾਣਾ ਅਸੀਂ ਕਿਤੇ। ਸਾਨੂੰ ਮਿਲਾਇਆ ਜਾਏ ਉਹਨਾਂ ਨੂੰ ਯਾਰ। ਐਮਰਜੈਂਸੀ, ਫਿਰ ਇਹ ਗੱਲ ਨੂੰ ਤੁਸੀਂ ਦੇਖੋ ਨਾ, ਫਿਰ ਤੁਸੀਂ ਦੇਖੋ ਨਾ ਇਹ ਗੱਲ ਨੂੰ। ਹੈਂ? ਜੇ ਐਮਰਜੈਂਸੀ ਤੁਸੀਂ ਦੇਖੋ ਨਾ ਇਹ ਚੀਜ਼ ਨੂੰ, ਕਿਉਂ ਤੁਸੀਂ ਪਰੇਸ਼ਾਨ ਕਰ ਰਹੇ ਹੋ ਤੁਸੀਂ ਉਹਨਾਂ ਨੂੰ? ਨਹੀਂ ਨਹੀਂ, ਇਦਾਂ ਨਹੀਂ ਯਾਰ, ਪਲੀਜ਼ ਪਲੀਜ਼, ਆਪਾਂ ਨੂੰ ਤੁਸੀਂ ਪਿੱਛੇ
ਆ ਤੁਸੀਂ ਬਹਿ ਕੇ
ਯਾਰ ਹਰਸ਼ ਵੀਰ, ਨਹੀਂ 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 ਨਹੀਂ, ਬਹਿ ਕੇ ਗੱਲ ਕੋਈ ਨਹੀਂ ਹੈਗੀ।
ਤੁਹਾਡੀ ਗੱਲ ਕਰਾਉਂਦੇ
ਸਭ ਕਦੋਂ ਦੇ ਆਏ ਆ।
ਅੰਦਰ ਲੰਘ ਜਾ ਇੱਕ ਮਿੰਟ।
ਨਹੀਂ ਗੱਲ ਤੁਸੀਂ ਦੱਸੋ, ਕੌਣ ਦੇ ਆਏ, ਗੱਲਬਾਤ ਹੀ ਕਰਨ ਦੇ ਆਉਂਦੇ। ਅਸੀਂ ਤੁਹਾਨੂੰ ਕਿੰਨੀਆਂ ਰਿਕਵੈਸਟਾਂ ਕੀਤੀਆਂ।
ਕੱਲਿਆਂ ਨੂੰ ਮਿਲਾ ਦਿਓ।
ਤੁਹਾਡੇ ਹੱਕ ਦੇ ਖਿਲਾਫ ਸਾਡੀਆਂ
ਤੁਸੀਂ ਅੰਨ ਨਹੀਂ ਖਾਂਦੇ? ਕਿੰਨਾ ਮੰਗਾਂ ਤੇ ਗੁਜ਼ਾਰੇ ਕਰ ਲਓਗੇ?
ਹੈ ਉਹੀ ਸੈਂਟਰ ਸਰਕਾਰ ਹੈ, ਮੰਨ ਕੇ ਮੁੱਕਰੀ ਹੈ।
ਹਟੋ, ਹਟੋ, ਹਟੋ ਯਾਰ ਤੁਸੀਂ।
ਉਹ ਨਹੀਂ ਪ੍ਰਧਾਨ ਜੀ।
ਯਾਰ, ਫੇਰ ਉਹੀ ਗੱਲ ਤੁਸੀਂ ਫਿਰ। ਕਿੱਦਾਂ ਨਹੀਂ ਯਾਰ, ਅਸੀਂ ਜਾਣਾ ਜਾਂ ਫਿਰ ਇੱਥੇ ਬੈਠਾਂਗੇ, ਅਸੀਂ ਬੈਠਾਂਗੇ ਫਿਰ। ਚਲੋ ਬਾਈ। ਕਿਆ ਹੱਦ ਹੋਈ ਯਾਰ, ਤੁਸੀਂ ਮਿਲ ਨਹੀਂ ਦੋਗੇ ਤੁਸੀਂ? ਇਹ ਕਿਹੜੀ ਏਡੀ ਵੱਡੀ ਗੱਲ ਆ ਜੀ? ਆਗੂ ਨੂੰ ਮਤਲਬ ਜੇ ਕਰੋ, ਦੇਖੋ, ਦੇਖੋ ਜੀ, ਇਹ ਗੱਲ ਹੈ, ਇਹ ਕੋਈ ਕਹਾਣੀ ਹੈ ਜੀ ਇਹ ਕੋਈ?
ਆਓ ਪ੍ਰਧਾਨ ਜੀ, ਪਤਾ ਕੀ ਹੈ?
ਯਾਰ, ਐਮਰਜੈਂਸੀ ਤੇ ਐਮਰਜੈਂਸੀ ਨੂੰ ਤੁਸੀਂ ਦੇਖੋ ਨਾ ਫਿਰ। ਤੁਸੀਂ ਕਾਹਤੋਂ ਤੁਸੀਂ ਫਿਰ ਆਗੂਆਂ ਨੂੰ ਮਤਲਬ ਤੁਸੀਂ ਜਿਹੜਾ ਲੈ ਕੇ ਆਏ ਹੋ?
ਆ ਪ੍ਰਧਾਨ ਜੀ, ਉੱਠੋ ਮਾੜਾ ਜਿਹਾ। ਪਤਾ ਕੀ, ਇੱਥੇ ਐਮਰਜੈਂਸੀ ਕੋਈ
ਯਾਰ, ਐਮਰਜੈਂਸੀ ਤੁਸੀਂ ਦੇਖੋ ਨਾ।
ਆਪਾਂ ਕਈ ਧਰਨੇ ਵਿੱਚ ਐਮਰਜੈਂਸੀ ਅਸੀਂ ਐਮਰਜੈਂਸੀ ਰੱਖੀ
ਅਸੀਂ ਕੋਈ ਸਟਰੈਂਥ ਨਾਲ ਨਹੀਂ ਆਏ, ਅਸੀਂ ਕੋਈ ਸਟਰੈਂਥ ਨਾਲ ਨਹੀਂ ਆਏ, ਅਸੀਂ ਸਿਰਫ ਆਗੂ ਦੀ ਖਬਰ ਲੈਣ ਆਏ ਹਾਂ। ਜਾਂ ਤੇ ਆ ਵੀ ਅਸੀਂ ਕੋਈ ਸਟਰੈਂਥ ਨਾਲ ਆਏ ਹੋਈਏ। 2 ਮਿੰਟ, ਅਸੀਂ ਸਟਰੈਂਥ ਨਾਲ ਆਏ ਹਾਂ? ਅਸੀਂ ਸਿਰਫ ਆਗੂ ਨੂੰ ਮਿਲਣ ਆਏ ਹਾਂ।
ਫਿਰ ਜਿਹਨੇ ਬਿਠਾਇਆ ਉਹ
ਤਿੰਨ ਬੰਦੇ ਅਸੀਂ ਮਿਲਣ ਆਏ ਹਾਂ, ਸਿਰਫ ਅਸੀਂ ਆਗੂ ਦੀ ਖਬਰ ਲੈਣ ਆਏ ਹਾਂ।
ਯਾਰ।
ਅਸੀਂ ਕੋਈ ਕਲੇਸ਼ ਕਰਨ ਥੋੜੀ ਆਏ ਹਾਂ ਕੋਈ ਅਸੀਂ। ਹੱਦ ਹੋ ਗਈ ਯਾਰ। ਪੰਜਾਬ ਸਰਕਾਰ ਮੁਰਦਾਬਾਦ! ਜ਼ਿਲ੍ਹਾ ਪੰਜਾਬ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ! ਹੱਦ ਹੋਈ ਯਾਰ। ਇਹ ਅਗਵਾਕਾਰ ਨੇ ਯਾਰ, ਇਹ ਮਤਲਬ ਇਹ ਤੁਸੀਂ ਕਿੰਨਿਆਂ ਕੁ ਨੂੰ ਕਰ ਲਓਗੇ ਅਗਵਾ? ਤੁਸੀਂ ਕਰੀ ਜਾਓ ਫਿਰ, ਜੇ ਤੁਸੀਂ ਐਂ ਕਰਨਾ ਤੇ ਕਿੰਨਿਆਂ ਕੁ ਨੂੰ ਕਰ ਲਓਗੇ ਤੁਸੀਂ? ਲਾਈਨ ਲੱਗ ਜਾਣੀ ਇੱਥੇ ਵੀ।
ਭਾਜੀ, ਕੀ ਨਾਮ ਤੁਹਾਡਾ?